ਆ ਫੜ, ਆ ਸਮਾਨ ਹੈ, ਆਹੀ ਸੀਗਾ ਓਏ, ਆ ਸਮਾਨ ਲਿਆਂਦਾ ਹੈ।
ਕੱਢ ਤਾਂ ਕੱਢ।
ਆ ਸਮਾਨ ਹੈ ਜੀ, ਆਹ ਆਹ।
ਤੇ ਫਿਰ ਇੱਥੇ ਕਬਰ ਕਿਵੇਂ ਬਣ ਜੂਗੀ ਓਏ? ਸੇਵਾ
ਨਹੀਂ, ਇੱਕ ਇੱਕ ਮਿੰਟ, ਇੱਕ ਮਿੰਟ, ਤੈਨੂੰ ਸ਼ਰਮ ਨਹੀਂ ਆਉਂਦੀ? ਤੂੰ ਬੂਟ ਪਾ ਕੇ ਇੱਥੇ ਆਈ ਜਾਣਾ, ਅਸੀਂ ਤਾਂ ਚੱਪਲਾਂ ਲਾਹ ਕੇ ਆਏ ਸਤਕਾਰ ਨਾਲ।
ਇੱਥੇ ਕਿਹੜਾ ਕੁਛ ਹੈਗਾ ਜੀ?
ਹੈ ਹਾਂ ਹੈ।
ਇਹਨੂੰ ਪਤਾ ਹੀ ਹੈ ਵੀ ਇੱਥੇ ਕੁਛ ਨਹੀਂ।
ਇਹ ਟੌਂ
ਬੇਰੁਖੀ ਨਾਲ ਸਾਡੇ ਨਾਲ ਪੇਸ਼ ਆਇਆ ਨਾ, ਇੰਨੀ ਬੇਰੁਖੀ ਨਾਲ, ਇੱਥੇ ਤੱਕ ਮੈਨੂੰ ਇਹ ਵੀ ਵਰਡ ਬੋਲਿਆ, ਕਹਿੰਦਾ ਤੂੰ ਭੌਂਕਦੀ ਆ। ਮਤਲਬ ਕੀ ਹੈ ਭੌਂਕਦੀ?
ਨਹੀਂ, ਮੈਂ ਤਾਂ ਨਹੀਂ, ਮੈਂ ਤਾਂ ਮਾਮਾ ਜੀ ਕਹਿ ਕੇ ਤੁਹਾਨੂੰ ਨਹੀਂ ਗਲਤ।
ਤੂੰ
ਤੇ ਅਸੀਂ ਪਿੰਡ ਸੁਖਨਾ ਅਬਲੂ, ਅ, ਸ਼੍ਰੀ ਮੁਕਤਸਰ ਸਾਹਿਬ ਦੋਦੇ ਪਿੰਡ ਦੇ ਨਾਲ ਖੜੇ ਆ। ਸੋ ਮੈਂ ਨਾ ਬਹੁਤ ਰੋ ਪਿੱਟ ਕੇ ਮਰ ਗਿਆ ਹੈ ਭੋਲੇ ਭਾਲੇ ਲੋਕਾਂ ਨੂੰ। ਤੁਸੀਂ ਇਹਨਾਂ ਦੇ ਝਾਂਸਿਆਂ 'ਚ ਨਾ ਆਓ। ਰੋ ਪਿੱਟ ਕੇ ਮਰ ਗਿਆ ਤੁਹਾਨੂੰ। ਪਰ ਬਹੁਤ ਸਾਰੇ ਮੇਰੇ ਖਿਲਾਫ ਵੀ ਚੱਲਦੇ ਆ ਵੀ ਚੰਗੇ ਸਾਧੂ ਆ, ਸਾਧੂ ਸਾਧੂਆਂ ਨੂੰ ਮਾੜਾ ਬੋਲ ਰਹੇ ਹੋ। ਮੈਂ ਕਹਿੰਦਾ ਉਹਨਾਂ ਚੰਗੇ ਸਾਧੂ ਵੀ ਹੈਗੇ ਆ, ਪੰਦਰਾਂ ਵੀਹ ਪਰਸੈਂਟ ਹੁੰਦੇ ਆ ਜਿਹੜੇ ਰੱਬ ਦੀ ਬੰਦਗੀ ਕਰਦੇ ਆ ਯਾਰ, ਨਾਮ ਜਪਦੇ ਆ। ਇਹੋ ਜਿਹੇ ਲੋਕ ਯਾਰ ਆ ਆ ਖੜਾ ਹੈ ਢੌਂਗੀ, ਜਿਨ੍ਹਾਂ ਨੇ ਚੰਗੇ ਸਾਧੂਆਂ ਦੀ ਛਵੀ ਨੂੰ ਵੀ ਬਦਨਾਮ ਕੀਤਾ ਹੈ। ਮੈਂ ਆ ਢੌਂਗੀਆਂ ਨੂੰ ਫੜ ਰਿਹਾ। ਤੁਸੀਂ ਮੇਰੇ ਖਿਲਾਫ ਮੀਟਿੰਗਾਂ ਕਰ ਰਹੇ ਹੋ। ਮੈਂ ਤੁਹਾਡੇ ਖਿਲਾਫ ਨਹੀਂ ਲੜ ਰਿਹਾ, ਧਰਮ ਦੇ ਖਿਲਾਫ ਨਹੀਂ ਲੜ ਰਿਹਾ, ਮੈਂ ਢੌਂਗੀਆਂ ਦੇ ਖਿਲਾਫ ਲੜ ਰਿਹਾ। ਅੱਜ ਤੁਹਾਨੂੰ ਸਾਖਸ਼ਾਤ ਸਬੂਤ ਵਿਖਾਉਣੇ ਆ। ਅਸੀਂ ਇਹਨੂੰ ਫੜ ਕੇ ਲਿਆਂਦਾ ਹੈ। ਸਭ ਤੋਂ ਪਹਿਲਾਂ ਸਭ ਤੋਂ ਪਹਿਲਾਂ ਕੀ ਕੀਤਾ ਸੀ ਤੂੰ? ਇਹ ਸਿੱਧਾ ਖਾੜੇ ਤੇ ਸ਼ਕਤੀਮਾਨ ਬਣਿਆ ਖੜਾ। ਦੱਸ ਪਹਿਲਾਂ ਕੀ ਕੀਤਾ ਸੀ ਸਭ ਤੋਂ ਪਹਿਲਾਂ ਪਰਿਵਾਰ ਨਾਲ?
ਛੱਡ ਦੇ, ਕਿਤੇ ਨਹੀਂ ਜਾਂਦੇ, ਕਿਤੇ ਨਹੀਂ ਜਾਂਦੇ।
ਉੱਚੀ ਬੋਲ।
ਸਭ ਤੋਂ ਪਹਿਲਾਂ ਜੀ ਇੱਥੇ ਮੈਂ ਘਰੇ ਆ ਕੇ ਇਹਨਾਂ ਦੇ ਘਰੇ ਆਇਆ, ਇਹਨਾਂ ਦੇ
ਉੱਚੀ ਬੋਲ।
ਹੂੰ
ਇਲਾਜ ਦੇ ਲਈ ਵਿੱਚ ਲੈ ਕੇ ਝਾਂਸੇ ਦੇ ਵਿੱਚ, ਤੇ ਇਹਨਾਂ ਨੂੰ ਸਿਉਣਾ ਕੱਢਣ ਦੀ
ਸਿਉਣਾ ਕੱਢਣ ਤੋਂ ਪਹਿਲਾਂ ਇੱਕ ਉਹ ਜਿਹੜੀ ਬਣਾਈ ਆ ਕਬਰ,
ਜਗ੍ਹਾ ਬਾਅਦ ਚ ਬਣਾਈ ਹੈ ਜੀ। ਪਹਿਲਾਂ ਸਿਉਣਾ ਕੱਢਿਆ ਸੀਗਾ ਜੀ, ਜਿਹੜੀ ਨਹੀਂ ਨਿਕਲਿਆ ਜੀ ਸਿਉਣਾ।
ਸਿਉਣਾ ਨਿਕਲਿਆ ਸੀ? ਬੀਬੀ ਸਿਉਣਾ ਲਿਆ ਪਹਿਲਾਂ, ਕਿਹੜਾ ਸੀ ਚੱਕ ਕੇ? ਕੀ ਸੀਗਾ ਉਹ?
ਉਹ ਗਿਲਟ ਆ ਜੀ ਸਾਰੀ।
ਕਿੱਥੋਂ ਲਿਆਂਦੀਆਂ ਉਹ?
ਉਹ ਦੁਕਾਨਾਂ ਤੋਂ ਲਈਆਂ ਜੀ।
ਦੁਕਾਨਾਂ ਤੋਂ ਲਈਆਂ?
ਹਾਂਜੀ।
ਤੇ ਇਹ ਜਿਹੜਾ ਤੂੰ ਘੜਾ ਨੱਪਿਆ ਸੀ,
ਉਹ ਵੀ ਆਪ ਨੂੰ ਸੀ ਘੜਾ ਜੀ
ਇਹ ਘੜਾ ਤਾਂ ਨੱਪਿਆ ਹੀ, ਉਹ ਤੂੰ ਫਿਰ ਵਿੱਚ ਕਿਵੇਂ ਰੱਖਿਆ ਉਹਦੇ ਉਹ ਸਮਾਨ?
ਉਹ ਇਹਨਾਂ ਨੂੰ ਪਾਸੇ ਕਰਕੇ ਜੀ ਵਿੱਚ ਸੱਟ ਦਿੰਦਾ ਸੀ।
ਥੋੜਾ ਥੋੜਾ ਨੇਫੇ ਚ ਡਾ ਕੇ ਲੈ ਜਾਂਦਾ ਸੀ।
ਹਾਂਜੀ। ਹਾਂਜੀ।
ਮੈਂ ਤੁਹਾਨੂੰ ਪਹਿਲਾਂ ਦੱਸ ਚੁੱਕਿਆ, ਇਹਦੇ ਮਿਲਣ ਤੋਂ ਪਹਿਲਾਂ ਨੇਫਿਆਂ ਦੇ ਵਿੱਚ ਡਾ ਡਾ ਕੇ ਨਾ ਅੰਦਰ, ਜਿਵੇਂ ਉਹ ਛਾਂਗੇ ਵਾਲੀ ਉਹਦੇ ਘਰ ਵਾਲੇ ਨੇ ਠੱਗੀਆਂ ਮਾਰੀਆਂ ਸੀ, ਉਹ ਤੇ ਪਰਚਾ ਵੀ ਕਰਾਵਾਂਗੇ ਦੇਣ ਉਹਦੇ ਵੀ।
ਇਹਨੂੰ ਫੜਾ, ਇੱਥੇ ਤੋਂ ਫੜਾ, ਦਿਖਾ ਓਏ।
ਆ ਫੜ,
ਫੜ, ਕੱਢ ਕੇ ਵਿਖਾ ਇੱਥੇ ਤੋਂ ਦਿਖਾ।
ਆ ਸਮਾਨ ਹੈ, ਆਹੀ ਸੀਗਾ ਓਏ, ਆ ਸਮਾਨ ਲਿਆਂਦਾ ਹੈ।
ਹਾਂਜੀ।
ਕੱਢ ਤਾਂ ਕੱਢ।
ਆ ਸਮਾਨ ਹੈ ਜੀ, ਆਹ ਆਹ ਰੱਖਿਆ ਸੀ।
ਹਾਂਜੀ ਹਾਂਜੀ
ਇਹੀ ਕਿਹਾ ਸੀ ਵੀ ਸੋਨਾ ਹੈ ਵੀ ਧਰਤੀ ਚੋਂ ਇਹ
ਹਾਂਜੀ।
ਕਿੰਨੇ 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 ਲੱਖ ਰੁਪਇਆ ਪਹਿਲਾਂ ਲਿਆ ਓਏ? ਦੱਸ, ਇੱਥੇ ਸਲੋਤਰ ਬਹੁਤ ਫਿਰੂ ਤੇਰੇ ਜੇ ਝੂਠ ਮਾਰ।
ਥੋੜੇ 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 ਕਰਕੇ ਜੀ, ਥੋੜੇ ਥੋੜੇ ਕਰਕੇ ਕਿਤੇ ਲੱਖ ਲੈ ਲਿਆ, ਕਿਤੇ ਦੋ ਲੱਖ ਲੈ ਲਿਆ ਜੀ। ਇਸ ਤਰ੍ਹਾਂ ਬਾਰਾਂ ਤੇਰਾਂ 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 ਹੋ ਸਕਦਾ, ਚੌਦਾਂ ਵੀ ਹੋ ਸਕਦਾ ਜੀ, ਪਰ ਲਏ ਥੋੜੇ ਥੋੜੇ ਕਰਕੇ ਉਹਨੇ।
ਹਾਂ, ਸਹੀ ਸਹੀ ਦੱਸ। ਇਹ ਬੀਬੀ ਤੂੰ ਪੱਚੀ ਕਹਿ ਰਹੀ ਹੈ, ਇਹ ਵੇਖੋ ਪੁੱਤ, ਸਹੀ ਸਹੀ ਦੱਸੋ, ਨਾ ਤਾਂ ਝੂਠ ਇਹਦੇ ਤੇ ਬਲੇਮ ਲਾਉਣਾ ਹੈ।
ਉਦੋਂ ਬਾਅਦ ਵਿਆਜ ਪਾ ਕੇ, ਵਿਆਜ ਪਾ ਕੇ ਜੀ,
ਸਹੀ ਸਹੀ ਦੱਸੋ ਵੀ ਕਿੰਨੇ ਪੈਸੇ ਆ।
ਵਿਆਜ ਪਾ ਕੇ ਜੀ ਇਹਨਾਂ ਦਾ।
ਵਿਆਜ ਤੇਰਾ ਬਾਅਦ ਚ ਜੋੜਦੇ ਆ, ਪਹਿਲਾਂ ਪੈਸੇ ਦੱਸੋ ਸਹੀ ਕਿੰਨੇ ਪੈਸੇ ਗਏ ਤੁਹਾਡੇ।
ਬੀਬੀ ਇਧਰ ਆਗਾ।
ਪਹਿਲੇ ਵੀਰ ਜੀ ਛੇ ਲੱਖ ਦਾ ਬੈਂਕ ਵਾਲਾ ਗਿਆ, ਸ਼ੱਕ ਨਹੀਂ, ਪੁੱਛ ਲਓ।
ਹਾਂ, ਆਓ।
ਸਾਡੇ ਕੋਲ ਬਕਾਇਦਾ ਪ੍ਰੂਫ ਪਏ ਆ ਜੀ ਸਾਰੇ।
ਹਾਂ।
ਅੱਛਾ, ਛੇ ਲੱਖ ਬੈਂਕ ਵਾਲਾ ਪਿਆ, ਛੇ
ਹੂੰ
ਤੁਸੀਂ ਜਿਹਦੇ ਕੋਲ
ਲੱਖ ਇਹ ਇਹਨਾਂ ਤੋਂ ਮੈਂ ਫੜ ਕੇ ਦਿੱਤਾ,
ਵਿਆਜ।
ਹੂੰ ਬਾਰਾਂ ਲੱਖ ਹੋ ਗਿਆ।
ਸ਼ੱਕ ਪੁੱਛ ਸਕਦੇ।
ਹਾਂ।
ਹਾਂਜੀ,
ਬਾਰਾਂ ਹੋ ਗਿਆ ਤੇ ਢਾਈ ਦੀਆਂ ਟੂਮਾਂ ਗਹਿਣੇ ਕਰਕੇ ਦਿੱਤੀਆਂ,
ਹੂੰ ਸਾਢੇ ਚੌਦਾਂ ਹੋ ਗਿਆ।
ਸਾਢੇ ਚੌਦਾਂ ਹੋ ਗਿਆ।
ਹਾਂ ਹਾਂ,
ਸੱਤ ਦੀ ਗਿਰਜੇ ਆ ਤੇ ਜ਼ਮੀਨ ਗਹਿਣੇ ਕੀਤੀ ਹੈ, ਸਾਢੇ ਚਾਰ ਦੀ ਇੱਜ਼ਤ ਕੀਤੀ ਹੈ।
ਬਸ ਵੀ ਬਾਬਾ, ਸਹੀ ਸੀ ਦੱਸ ਯਾਰ, ਇਮਾਨਦਾਰੀ ਨਾਲ ਦੱਸ।
ਮੈਂ ਮੈਂ ਜਿਹੜੀ ਗੱਲ ਸੱਚ ਦੱਸੀ ਹੈ ਜੀ। ਇਹ ਹੁਣ ਭੈ- ਭੈਣ ਨੇ ਵੀ ਮੈਨੂੰ ਕਿਹਾ ਸਾਨੂੰ ਵਿਆਜ ਪੈਂਦਾ ਵੀ ਇਹ ਡੇਢ ਸਾਲ ਹੋ ਗਿਆ ਸਾਨੂੰ।
ਇਹਨੂੰ ਨਾ ਤੂੰ ਭੈਣ ਬਣਾ ਕੇ ਤੇ ਜਵਾਕਾਂ ਨੂੰ ਕਹਿੰਦਾ ਸੀ ਤੂੰ ਮਾਮਾ ਮਾਮਾ, ਹੁਣ ਤੇਰੇ ਸਰੋਤਰ ਫਿਰੂਗਾ, ਤੈਨੂੰ ਦੱਸਤਾ।
ਹੂੰ ਹੂੰ ਮੈਂ ਜਿਹੜੀ ਗੱਲ ਸੱਚ ਕਹੂੰਗਾ, ਜਿੱਥੇ ਜਿੱਥੇ ਦੀ ਝੂਠ ਨਹੀਂ ਬੋਲ।
ਤੁਸੀਂ ਭੈਣ ਬਣਾ ਕੇ ਤੈਨੂੰ ਬੱਚੀਆਂ ਤੇ ਤਰਸ ਨਹੀਂ ਆਇਆ ਓਏ ਚਵਲ ਬੰਦਿਆ?
ਜਿਹੜੀ ਗ- ਗਲਤੀ ਹੋ ਗਈ ਜੀ, ਗਲਤੀ ਜਿਹੜੀ ਹੋ ਗਈ।
ਹੈ, ਸਹੀ ਦੱਸ ਕਿੰਨੇ ਲੱਖ ਦੀ ਹੈ, ਬੋਲ, ਹੋਰ ਸੋਚ। ਜੇਬ ਚ ਪਾਇਆ ਤੂੰ ਪੈਸੇ?
ਥੱਲੇ ਕਰ ਲਾ ਹੱਥ ਦੋ ਮਿੰਟ।
ਇੱਕ ਨਾ ਸੋਟੀ ਲਿਆ ਮਾੜਾ ਜਿਹਾ, ਜੇ ਨਹੀਂ ਮੰਨਦਾ ਨਾ, ਸੱਚ ਸੱਚ ਦੱਸ ਓਏ।
ਨਹੀਂ, ਸੱਚ ਦੱਸੀ ਜਾਂਦਾ, ਜਿਹੜੀ ਗੱਲ ਸੱਚ ਆ।
ਹਾਂ, ਮੈਂ ਤੈਨੂੰ ਦੱਸਤਾ,
ਵਿਆਜ ਪਾ ਕੇ ਭੈਣ ਨੂੰ ਇਹਨੇ ਬਣਾਇਆ ਜੀ ਇਹਨਾਂ ਨੇ ਚੌਵੀ ਪੱਚੀ ਲੱਖ ਰੁਪਇਆ
ਵਿਆਜ ਪਾ ਕੇ ਬਣਾਇਆ ਬੀਬੀ ਕੇ ਵੱਖਰੇ?
ਨਹੀਂ, ਵਿਆਜ ਤੋਂ ਬਣਾਈ ਜੀ।
ਵਿਆਜ ਪਾ ਕੇ ਜੀ, ਵਿਆਜ ਪਾ ਕੇ।
ਵਿਆਜ ਤੋਂ ਬਿਨਾਂ ਵੀ ਮੇਰੇ
ਕਿੰਨੇ?
ਤੂੰ
ਸਹੀ ਸਹੀ ਦੱਸੋ ਤੁਸੀਂ ਵੀ।
ਮੈਂ ਵੀ ਮੇਰਾ ਆਪਾਂ ਨਾ ਮੈਂ ਝੂਠ ਮਾਰਾਂ, ਅੱਜ ਨਾ ਮਾਰਾਂ, ਮੈਂ ਕੱਲ ਮੇਰੇ ਕੋਲੇ ਪ੍ਰੂਫ ਹੋਏ, ਹੁਣ ਮੈਂ ਗੱਲ ਕਰਵਾ ਦਿੰਦੀ ਆ।
ਉਹ ਨਹੀਂ, ਪੰਦਰਾਂ ਲੱਖ ਰੁਪਇਆ ਬਾਬਾ ਬਣ ਗਿਆ। ਹੋਰ ਸੋਚ ਲੈ, ਕੋਈ ਨਹੀਂ, ਤੇਰੇ ਕੋਲ ਦੋ ਮਿੰਟ ਟਾਈਮ ਆ, ਕੋਈ ਲਏ ਹੋਣੇ ਆ।
ਸੱਚ ਸੱਚ ਦੱਸੂਗਾ ਬਾਬਾ ਬਾਈ, ਤੁਹਾਡੇ ਮੂਹਰੇ ਨਹੀਂ ਝੂਠ ਬੋਲਦਾ ਬਾਈ, ਗੁਰੂ ਦੀਆਂ ਲਾਡਲੀਆਂ ਫੌਜਾਂ ਨਹੀਂ ਝੂਠ ਬੋਲਦਾ ਤੁਹਾਡੇ ਹੈ ਗੱਲ।
ਹਾਂ, ਪੰਦਰਾਂ ਲੱਖ ਰੁਪਇਆ ਹੋਰ ਨਹੀਂ, ਫਿਰ ਪੱਚੀ ਤੇ ਦਸ ਦਾ ਫਰਕ ਬਹੁਤ ਆ ਯਾਰ।
ਹਾਂ, ਨਹੀਂ, ਪੱਚੀ ਫਿਰ ਵਿਆਜ ਪਾ ਕੇ ਤਾਂ ਬਣਨਾ ਹੀ ਬਣਨਾ ਜੀ ਇਹਨਾਂ ਦਾ। ਫਿਰ ਪੱਚੀ ਉਹ ਵਿਆਜ ਮੈਨੂੰ ਪੈਣਾ, ਇਹਨਾਂ ਨੇ ਵਿਆਜ ਤੇ ਲਏ।
ਇਹਨਾਂ ਨੇ ਵਿਆਜ ਤੇ ਪੈਸੇ ਲੈ ਕੇ ਤੇ ਤੈਨੂੰ ਇਹ ਤੇ ਤਰਸ ਨਹੀਂ ਆਇਆ ਓਏ?
ਗਲਤੀ ਹੋ ਗਈ, ਗਲਤੀ
ਹੈ, ਤਰਸ ਨਹੀਂ ਆਇਆ ਤੈਨੂੰ ਇਹਨਾਂ ਤੇ?
ਗਲਤੀ ਹੋ ਗਈ ਬਾਬਾ ਜੀ,
ਇੱਥੇ ਤੱਕ ਜੀ ਵੀਰ ਜੀ ਇਹਨਾਂ ਕੋਲ ਇੰਨੀ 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 ਬੇਰੁਖੀ ਨਾਲ ਸਾਡੇ ਨਾਲ ਪੇਸ਼ ਆਇਆ ਨਾ, ਇੰਨੀ ਬੇਰੁਖੀ ਨਾਲ, ਇੱਥੇ ਤੱਕ ਮੈਨੂੰ ਇਹ ਵੀ ਵਰਡ ਬੋਲਿਆ, ਕਹਿੰਦਾ ਤੂੰ ਭੌਂਕਦੀ ਆ।
ਬਾਬਾ ਜੀ ਗਲਤੀ ਹੋ ਗਈ।
ਮੈਂ ਕਿਹਾ ਕੀ ਭੌਂਕਦੀ ਆ?
ਨਹੀਂ ਪੁੱਤ, ਮੈਂ ਤਾਂ ਨਹੀਂ, ਮੈਂ ਤਾਂ ਮਾਮਾ ਜੀ ਕਹਿ ਕੇ ਤੁਹਾਨੂੰ।
ਇਹਨੂੰ ਯਾਰ ਤੈਨੂੰ ਤਰਸ ਨਹੀਂ ਆਇਆ?
ਨਹੀਂ, ਗਲਤੀ।
ਤੂੰ ਮਾਮਾ ਹੁੰਦਾ, ਤੂੰ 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 ਕਰਦਾ ਉਹ।
ਸਾਨੂੰ ਰੋਣਾ ਆ ਰਿਹਾ ਸਾਨੂੰ, ਜਿਹੜੇ ਲੋਕ ਸਾਨੂੰ ਕਹਿੰਦੇ ਆ ਨਾ ਤੁਸੀਂ ਸਮਝੌਤੇ ਕਰਦੇ ਆ, ਸਾਨੂੰ ਗੁੱਸਾ ਚੜ ਰਿਹਾ ਮੈਨੂੰ ਇਸ ਬੰਦੇ ਤੇ ਬਹੁਤ ਵੀ ਮੈਂ। ਉਹਨਾਂ ਦਾ ਕੀ ਚੱਕਰ ਸੀ?
ਉਹਨਾਂ ਦਾ ਵੀ ਇਹੀ ਚੱਕਰ ਸੀਗਾ ਜੀ,
ਕਿੰਨਾਂ ਨੇ ਠੱਗੀ ਮਾਰੀ ਹੈ ਜੀ?
ਖਾਰੇ ਪਿੰਡ ਤੋਂ ਦੱਸੋ, ਨਾਂ ਕੀ ਸੀ ਉਹਨਾਂ ਦਾ?
ਉਹਨਾਂ ਦਾ ਚੰਨੂ ਜੀ।
ਹੋਰ ਨਾਂ ਦੱਸ ਕੀ ਸੀ ਫਿਰ?
ਹੋਰ ਤਾਂ ਨਹੀਂ, ਇਸ ਚੰਨੂ ਹੀ ਰਹਿੰਦੇ ਨਾ।
ਇਹ ਇੱਕ ਦੁਸਾਂਝ ਵਾਲੇ ਵੀ ਕਹਿਣਾ ਹੁੰਦਾ ਸੀ ਬਈ।
ਨਹੀਂ, ਉਹ ਤਾਂ ਪੁੱਤ ਮੇਰਾ ਝੂਠ ਸੀਗਾ, ਉਹ ਤਾਂ ਸਾਹ ਤੋਂ ਕੁਛ ਨਹੀਂ ਸੀਗਾ।
ਹਾਂ, ਤਾਂ ਫਿਰ ਕਿਆ?
ਤੂੰ
ਕੀ ਕੀਤਾ ਹੈ? ਪੈਸਿਆਂ ਦਾ ਕੀ ਕੀਤਾ ਇੰਨੇ ਪੈਸਿਆਂ ਦਾ?
ਪੈਸੇ ਘਰੇ ਜੀ ਬਸ ਕੋਈ ਸੁੱਖਾਂ ਤੇ ਲਾਗੇ, ਕੁਛ ਹੁਣ ਲੱਗੀ ਗਈ ਜੀ ਸਾਰੇ।
ਵਿਆਹ ਦੂਜੀ ਵਾਰ ਕਰਾਇਆ?
ਸੁੱਖਾਂ ਇੰਨੀਆਂ।
ਅਹ ਵਿਆਹ ਦੂਜੇ ਵਾਰੇ ਇਹਨਾਂ ਨੇ ਕਰਾ ਕੇ ਦਿੱਤਾ ਜੀ, ਨਾਲ ਨਾਲ ਹੀ ਗਏ ਸੀ।
ਸ਼ਰਮ ਨਹੀਂ ਆਈ? ਤੇਰਾ ਘਰ ਵਸਾਇਆ ਓਏ?
ਘਰ ਵਸਾਇਆ ਜੀ, ਗਲਤੀ ਜਿਹੜੀ ਹੋ ਗਈ
ਹੈ
ਤੂੰ ਤਾਂ ਰੋਲ ਕੇ ਧਰਤੇ ਆ ਓਏ।
ਹੈ, ਤੇਰੇ ਧੀਆਂ ਕਿੰਨੀਆਂ?
ਇੱਕੋ ਹੀ ਹੈ।
ਪੁੱਤ ਮਰ ਗਿਆ ਸੀ?
ਇਹ ਹੈ ਨਹੀਂ ਜੀ। ਮਰ ਗਿਆ।
ਤੈਨੂੰ ਸ਼ਰਮ ਨਹੀਂ ਆਈ? ਪੁੱਤ ਲੋਕੀ ਰੱਬ ਤੋਂ ਮੰਗਦੇ ਆ, ਤੂੰ ਚਿੱਟੇ 'ਚ ਮਰ ਗਿਆ ਤੇਰਾ
ਮਰਿਆ ਕਿਵੇਂ ਉਹ?
ਚੱਟਾ ਲਾ ਕੇ
ਪੁੱਤ, ਤੈਨੂੰ ਸਜ਼ਾ ਦਿੱਤੀ ਰੱਬ ਨੇ, ਤੁਸੀਂ ਫੇਰ ਇਹ ਕੁਛ ਕਰਦੇ ਹੋ।
ਤੈਨੂੰ ਸਜ਼ਾ ਦਿੱਤੀ ਰੱਬ ਨੇ?
ਦੱਸ ਉਹ ਕਿਵੇਂ ਕਿਵੇਂ ਬਣਾਇਆ? ਆ ਆ ਆ ਗੋਲ ਰੱਖਿਆ ਹੀ ਨਾ ਤੂੰ।
ਚੱਲ।
ਵਿੱਚ ਰੱਖ ਦਿੱਤਾ ਜੀ।
ਚੱਲ ਉੱਥੇ ਕੀ ਕਿਵੇਂ ਬਣਾਇਆ ਦੱਸ, ਆ ਜਾ ਦੱਸ, ਖੋਲ ਬੂਆ।
ਉਹ ਆਪ ਹੀ ਖੋਲ।
ਆ ਆ ਕਿਵੇਂ ਬਣਾਇਆ ਇਹਨਾਂ ਦੇ ਘਰੇ?
ਇਹ ਜੀ ਬੰਤਾ ਕਰਾਈ ਹੈ ਜੀ, ਬਾਕੀ ਕੋਈ ਸੇਵਾ ਕਰ ਲਿਆ ਕਰੋ ਤੁਸੀਂ।
ਨਹੀਂ ਮੰਨਤਾ ਕਰਾਈ ਐ।
ਹਾਂਜੀ।
ਪੀਰ ਆ ਕੁਛ ਕਹਿੰਦੇ ਆ ਵੀ ਵੀਹ ਵੀਹ ਲੱਖ ਦੀਆਂ ਠੱਗੀਆਂ ਮਾਰੋ।
ਉਹ ਸਿਗਰਟਾਂ ਦੇ ਵਿੱਚ ਨਹੀਂ ਗਲਤੀ।
ਆ ਤੂੰ ਘਰੇ ਬਣਾ ਗਿਆ ਉਹਨਾਂ ਦੇ ਏਡੀ ਉਹ ਕਬਰ ਕੀ ਬਣਾ, ਕੀ ਹੈ ਚੀਜ਼, ਦਰਗਾਹ ਕੀ ਬਣਾਈ ਹੈ?
ਬਾਬੇ ਗਿਆਰ੍ਹਵੀਂ ਨੂੰ ਜਗ੍ਹਾ ਮੈਂ ਸੇਵਾ ਕਰ ਲਿਆ।
ਨਹੀਂ ਸੇਵਾ ਕਰ ਲੈਣੀ ਠੀਕ ਹੈ।
ਨਹੀਂ ਤੇ ਤੂੰ ਚੱਪਲਾਂ ਪਾ ਕੇ ਤਾਂ ਤੂੰ ਅੰਦਰ ਆਈ ਜਾਂਦਾ।
ਤੁਸੀਂ ਲੋਕਾਂ ਨੂੰ ਗੁੰਮਰਾਹ ਕਰਕੇ ਤੁਸੀਂ ਵਹਿਮ ਭਰਮ ਚ ਪਾ ਕੇ ਤੋੜਾ ਕਿੱਥੇ ਨੱਪਿਆ ਇਹਨੂੰ ਹੈ?
ਉਹ ਇੱਥੇ ਮੈਂ ਟੋਆ ਪੱਟ ਕੇ ਜੀ, ਜਿਹੜਾ ਟੋਆ ਪੱਟ ਕੇ ਜੀ, ਉਸ ਤੋਂ ਬਾਅਦ ਵਿੱਚ ਸਮਾਨ ਰੱਖ ਦਿੰਦਾ ਸੀ।
ਬੈਟਰੀ ਟਾਰਚ ਲੈ ਕੇ
ਆ ਸੱਪ ਜੇ ਬਣਾਏ ਐ, ਤੂੰ ਬਣਾਏ ਸੀ?
ਇਹ ਮਾਇਆ ਜੀ ਇਹਨਾਂ
ਕਾਹਤੋਂ ਬਣਾਏ ਸੀ ਸੱਪ?
ਆਹ ਵੇਖੋ ਜੀ,
ਕਾਹਤੋਂ ਬਣਾਏ ਸੀ?
ਇਹ ਗੁੱਗਾ ਕੁੱਕੂ ਜਲਾ ਤੇ ਜੀ।
ਨਹੀਂ ਗੁੱਗਾ ਕਹਿੰਦਾ ਵੀ ਆਹ ਖਜ਼ਾਨੇ ਕੱਢ ਕੇ ਦਿਓ ਹੈ।
ਨਹੀਂ ਜੀ, ਨਹੀਂ ਜੀ।
ਆਹ ਵੇਖ ਲਓ। ਅੱਛਾ, ਇੱਥੋਂ ਤੋੜਾ ਕੱਢਿਆ ਸੀਗਾ ਵੀ ਇਹ ਨਕਲੀ ਸੋਨਾ।
ਹਾਂ,
ਬੀਬੀ ਆ ਇੱਥੇ, ਇੱਥੇ ਗੱਲ ਕਰ।
ਆ ਗਈ ਜੀ, ਆ ਗਈ। ਹਾਂਜੀ।
ਇਹਨੇ ਕੀ ਨੱਪਿਆ ਸੀ ਪਹਿਲਾਂ?
ਇੱਥੇ ਇਹਨੇ ਟੋਆ ਪਟਾ ਕੇ ਤੋੜਾ ਲੱਭਿਆ।
ਟੋਆ ਪਟਾ ਕੇ ਜੀ, ਚ ਟੋਆ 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 ਦੂਜਾ ਘੜਾ ਪੱਟਿਆ ਜੀ ਉੱਥੇ।
ਹੋਰ ਕਿੰਨੇ ਕਿੰਨੇ ਘਰਾਂ ਚ ਇਹੋ ਜਿਹੀਆਂ ਠੱਗੀਆਂ ਮਾਰੀਆਂ ਦੱਸ।
ਬਸ ਉਹ ਤੇ ਚੱਦੂ ਚ ਗਈ ਜੀ ਬਸ।
ਹੋਰ ਵੀ ਐ।
ਕਿੰਨੇ ਕਿੰਨੇ ਦੀ ਸੀ?
ਆ ਡੰਡਾ ਲਿਆ ਕੁੜੀਏ, ਬੜਾ ਪੁੱਤ ਨੂੰ ਮੈਂ ਦੱਸਦਾ
ਨਹੀਂ ਜੀ, ਨਹੀਂ।
ਆ ਦੋ ਫੜ ਕੇ ਲਿਆ ਆਵੇ ਪਏ ਸਾਡੇ ਆ ਗਿਆ।
ਨੂੰ।
ਸੰਗਤ ਵੀ ਦੱਸੂਗੀ ਜਿਹੜੀ ਤੇਰੇ ਨਾਲ ਉੱਥੇ ਜਿੰਨਾ ਨਾਲ ਮਾਰੀ ਠੱਗੀ, ਤੂੰ ਮੂੰਹ ਦੇ ਕਰਕੇ ਡਰਦੇ ਨਹੀਂ ਬੋਲਦੇ।
ਦੱਸ ਦੱਸ ਫਿਰ ਇਹ ਚ ਕਿਵੇਂ ਰੱਖਦਾ ਰਿਹਾ ਤੌੜਾ ਨੱਪ ਕੇ?
ਇਹਦੇ ਵਿੱਚ ਜੀ ਦੇਖੇ ਚ ਪਾ ਕੇ ਤੇ ਵਿੱਚ ਛੱਡ ਦਿੰਦਾ ਸੀਗਾ ਜਦੋਂ ਪਾਸੇ ਹਟ ਜਾਂਦਾ ਸੀ।
ਤੁਹਾਨੂੰ ਪਤਾ ਲੱਗਿਆ?
ਨਹੀਂ ਜੀ, ਸਾਨੂੰ ਰਾਹ
ਤੁਸੀਂ ਤੁਹਾਨੂੰ ਵੀ ਸ਼ਰਮ ਆਉਣੀ ਚਾਹੀਦੀ ਲੋਕਾਂ ਨੂੰ।
ਵੀਰ ਜੀ ਜਦੋਂ ਸਾਡੇ
ਅਸੀਂ ਰੋ ਪਿੱਟ ਕੇ ਮਰ ਗਏ, ਅਸੀਂ ਕਿਸੇ ਤੋਂ ਕੀ ਲੈ ਲਿਆ? ਕੀ ਲੈਣਾ ਅਸੀਂ ਕਿਸੇ ਤੋਂ?
ਨਹੀਂ ਵੀਰ ਜੀ, ਨਹੀਂ, ਕੁਛ ਨਹੀਂ ਹੈ। ਮੇਰੀ ਗੱਲ ਸੁਣ ਵੀਰ ਜੀ, ਜੇ ਅਸੀਂ ਇਹਦੇ ਭਰੋਸਾ ਕਰ ਲੈਣੇ, ਇਹ ਕੰਮ ਨਹੀਂ ਸਾਡੇ ਨਾਲ।
ਸਵਾਲ ਕਰ ਸਕਦੀ?
ਕਰ ਕਰ ਕੋਈ
ਜਿਹੜੀ ਆ ਕਬਰ ਆ, ਕਬਰ ਤੂੰ ਮੰਨਦਾ ਤਾਂ ਗਿਆਰ੍ਹਵੀਂ ਵਾਲੇ ਪੀਰ ਨੂੰ ਆ, ਇੱਥੇ ਦਫਨਾਈ ਦੱਸ ਕਿਹਦੀ ਹੋਈ ਆ ਮੈਨੂੰ?
ਹਾਂਜੀ, ਕਿਸੇ ਦੀ ਨਹੀਂ।
ਤੇ ਫਿਰ ਇੱਥੇ ਕਬਰ ਕਿਵੇਂ ਬਣ ਜੂਗੀ ਓਏ?
ਇਹਦਾ ਸੇਵਾ ਕਰਨੀ।
ਨਹੀਂ, ਇੱਕ ਇੱਕ ਮਿੰਟ, ਇੱਕ ਮਿੰਟ।
ਸੇਵਾ ਕਿਵੇਂ ਹੋ ਜੂਗੀ?
ਤੈਨੂੰ ਸ਼ਰਮ ਨਹੀਂ ਆਉਂਦੀ? ਤੂੰ ਬੂਟ ਪਾ ਕੇ ਇੱਥੇ ਆਈ ਜਾਣਾ, ਅਸੀਂ ਤਾਂ ਚੱਪਲਾਂ ਲਾਹ ਕੇ ਆਏ ਸਤਕਾਰ ਨਾਲ।
ਇੱਥੇ ਕਿਹੜੇ ਕੁਛ ਹੈਗਾ ਜੀ?
ਹੈ ਹਾਂ ਹੈ।
ਇਹਨੂੰ ਪਤਾ ਹੀ ਆ ਵੀ ਇੱਥੇ ਕੁਛ ਨਹੀਂ।
ਇਹ ਢੌਂਗੀ ਸਾਧੂ ਆ ਸ਼ਰੇਆਮ। ਇਹਨਾਂ ਨੂੰ ਕੋਈ ਦਰਗਾਹ ਨਾਲ ਨਹੀਂ ਹੁੰਦਾ, ਕੋਈ ਪੀਰ ਫਕੀਰ ਦੀ ਫੋਟੋ ਨਾਲ ਨਹੀਂ ਹੁੰਦਾ, ਦੇਵੀ ਦੇ।